ਜੰਮਣਾ ਕਿਹੜੀ ਮਾਂ ਨੇ ਸੂਰਾ, ਪੋਨੀ ਜਿਹਨੇ ਆਪ ਕਰਾ ਲਈ, ਪੁੱਤ ਦਾ ਕਿੱਥੋਂ ਕਰ ਦੂ ਜੂੜਾ।
ਵੀ ਮੁੰਡਾ ਚਾਚੇ ਦਾ ਫੜ ਲਿਆ, ਮੁੰਡਾ ਚਾਚੇ ਦਾ ਫੜ ਲਿਆ ਆਪਾਂ, ਠੀਕ ਹੈ। ਅੱਜ ਇਹਦੇ ਤੋਂ ਗਾਣਾ ਗਵਾ ਕੇ ਫੇਰ ਜਾਣ ਦੇਣਾ ਅੱਜ ਇਹਦੇ ਤੋਂ। ਬਾਈ, ਗਾਣਾ ਗਾਉਣਾ ਪੈਣਾ ਤੈਨੂੰ।
ਗਾਣਾ ਗਾ ਦੇ ਫੇਰ ਜਾਣ ਦੇਵਾਂਗੇ।
ਗਾਣਾ ਗਾਉਣਾ ਪੈਣਾ। ਹਾਂ, ਠੀਕ। ਜਿਹੜਾ ਮਰਜ਼ੀ ਸੁਣਾ ਦੇ ਯਾਰ, ਇਹ ਆਪਦੇ ਆਪ ਨੂੰ ਕਹਿੰਦਾ ਮੈਂ ਬਹੁਤ ਮਸ਼ਹੂਰ ਐ। ਮਸ਼ਹੂਰ ਤੂੰ ਕਿਹੜੀ ਜਗ੍ਹਾ? ਤੂੰ ਘਰੇ ਬੈਠੇ ਮਸ਼ਹੂਰ ਐ। ਜੇ ਕੋਈ ਗਾਣਾ ਗੂਣਾ ਸੁਣਾਏਗਾ ਲੋਕਾਂ ਨੂੰ ਤੇ ਫੇਰ ਹੀ ਮਸ਼ਹੂਰ ਹੋਏਗਾ ਕਿ ਮਸ਼ਹੂਰ ਆ ਤੂੰ?
ਕਿਹੋ ਜਿਹਾ ਸੁਣਨਾ, ਦੱਸ।
ਸੁਣਾ ਫਿਰ ਕੋਈ ਚੱਕਵਾਂ ਜਿਹਾ ਸੁਣਾ ਦੇ, ਕੋਈ ਤੱਤਾ ਜਿਹਾ ਸੁਣਾ ਦੇ, ਲੋਕ ਤੱਤ ਸੁਣਾ ਦੇ, ਕੋਈ ਮਰਜ਼ੀ ਸੁਣਾ ਦੇ। ਰਾਂਝੇ, ਫੜ ਕੇ ਰੱਖੀਂ, ਭੱਜ ਨਾ ਜਾਵੇ।
ਮੈਂ ਤਾਂ ਹੀ ਇੱਧਰ ਬੈਠਾ ਜੀ।
ਹਾਂ, ਫੜ ਕੇ ਰੱਖੀਂ।
ਜਾਣ ਤਾਂ ਦੇਣਾ ਹੀ ਨਹੀਂ।
ਹਾਂ। ਓ ਭਰਾਵਾ, ਤੇਰੇ ਮੂੰਹ ਨੂੰ ਮਾਈਕ ਲਾਈ ਬੈਠਾ ਮੈਂ।
ਮੈਂ ਵੇਖੀ ਜਾਂਦਾ, ਇੱਕ
ਰੁਕ ਜਾ ਕੇ ਲੈ। ਇੰਨਾ ਟਾਈਮ ਨਹੀਂ ਹੁੰਦਾ।
ਚੱਲ।
ਹਾਂ।
ਹੈ ਤਾਂ ਲੋਕ ਤੱਤ ਜਿਹਾ ਹੀ ਆ, ਮਤਲਬ ਕਿ ਨਾਰਮਲ ਗੱਲਾਂ ਜਿਹੀਆਂ ਇਹ।
ਹਾਂ, ਸੁਣਾ ਦੇ ਬਸ ਨਾਰਮਲ, ਹਾਂ। ਸੁਝਾਅ ਦੇਣ ਵਾਲੀਆਂ ਗੱਲਾਂ ਸੁਣਾ ਦੇ।
ਸੁਣਨ ਵਾਲੀ ਗੱਲ ਆ ਕਹਿੰਦਾ।
ਹਾਂ।
ਸਟੈਂਡ ਸਟੂੰਡ ਨੀ ਕੋਈ ਮਿੱਤਰਾ, ਦੁਨੀਆ ਸਾਲੀ ਨੋਟਾਂ ਦੀ, ਦੱਸ ਗਰੰਟੀ ਕਾਹਦੀ ਹੁੰਦੀ ਹਿੱਲੀਆਂ ਹੋਈਆਂ ਵੋਟਾਂ ਦੀ। ਪੈਨਸ਼ਨ ਖੋਹ ਕੇ ਬੇਬੇ ਦੀ ਚਿੱਟਾ ਪੁੱਤ ਨੇ ਲਾਇਆ ਜੀ, ਬਾਣੀ ਦੇ ਲੜ ਲਾਇਆ ਜਿਹਨੇ ਉਹੀ ਗਲਤ ਕਹਾਇਆ ਜੀ। ਲੱਭਦੀ ਜੇ ਰਾਜ ਤੂੰ ਫਿਰਦੀ, ਲੱਭੀਂ ਪੋਤਾ ਚੜ੍ਹਤ ਸਿਆਉਂਦਾ, ਹੁੰਦਾ ਨਾ ਧਿਆਨ ਡੋਗਰਾ ਸੀ, ਹੋਣਾ ਰਾਜ ਖੜਕ ਸਿਆਉਂਦਾ। ਹਾਲਤ ਵੀ ਹੋ ਗਈ ਮਾੜੀ, ਬੋਲੀ ਦੀ ਸੁਣਿਆ ਖਾਸੀ, ਢੱਡਾਂ ਨੀ ਨਾਹਣਾ ਜਾਣਦੇ, ਹੁੰਦਾ ਕਿੰਨਾ ਨੱਤਰ ਨਾਸੀ। ਓ ਵੱਢਣੇ ਕਿਨੇ ਮੱਕ ਬਾਜਰੇ, ਕਿੱਲਿਆਂ ਚੋਂ ਕੱਢਣ ਕਨਾਲਾਂ, ਬਰਫਾਂ ਵਿੱਚ ਟੱਬਰ ਲੱਗਿਆ, ਗੇਟਾਂ ਨੂੰ ਲੱਗਿਆ ਤਾਲਾ। ਫੋਨਾਂ ਵਿੱਚ ਧੌਣ ਚੁੱਕੀ ਐ, ਜੰਮਣਾ ਕਿਹੜੀ ਮਾਂ ਨੇ ਸੂਰਾ, ਪੋਨੀ ਜਿਹਨੇ ਆਪ ਕਰਾ ਲਈ, ਪੁੱਤ ਦਾ ਕਿੱਥੋਂ ਕਰ ਦੂ ਜੂੜਾ, ਪੁੱਤ ਦਾ ਕਿੱਥੋਂ ਕਰ ਦੂ ਜੂੜਾ।
ਯਾਰ, ਤੂੰ ਤਾਂ ਵਾਕਈ ਦਿਲ ਜਿੱਤ ਲਿਆ ਯਾਰ। ਲੋਕਾਂ ਦਾ ਵੀ ਦਿਲ ਜਿੱਤੂਗਾ ਜਿਹੜੇ ਹਿਸਾਬ ਨਾਲ ਇਹਨੇ ਗਾਣਾ ਗਾਇਆ ਨਾ। ਤੁਸੀਂ ਇੰਨਾ ਕੁ ਜ਼ਿਆਦਾ ਸ਼ੇਅਰ ਕਰ ਦਿਓ ਦੱਬ ਕੇ ਤੇ ਫੇਮਸ ਹੋ ਜੇ ਮੁੰਡਾ। ਗਾਣਾ ਕਿੱਥੇ ਲਿਖਿਆ ਸੀ ਬਹਿ ਕੇ?
ਇਹ ਤਾਂ ਬਸ ਐਂ ਜੁੜ ਜੁੜ ਗਿਆ।
ਕਿਤੇ ਬਾਥਰੂਮ 'ਚ ਬਹਿ ਕੇ ਤਾਂ ਨਹੀਂ ਲਿਖਿਆ?
ਮੌਕੇ ਦੇ ਹਾਲਾਤਾਂ।
ਮੌਕੇ ਦੇ ਹਾਲਾਤਾਂ ਨੂੰ। ਮੁੰਡਾ ਸੰਗਦਾ ਥੋੜ੍ਹਾ ਜਿਹਾ, ਚਾਚੇ ਦਾ ਮੁੰਡਾ ਮੇਰੇ ਦਾ, ਠੀਕ ਹੈ। ਇੰਨਾ ਕੁ ਜ਼ਿਆਦਾ ਸ਼ੇਅਰ ਕਰ ਦਿਓ ਦੱਬ ਕੇ ਤੇ ਇਹਨੂੰ ਪਤਾ ਲੱਗ ਜੇ ਵੀ ਰਾਤੋਂ ਰਾਤ ਕੋਈ ਚੱਕ ਕੇ ਲੈ ਗਿਆ। ਚੱਕ ਕੇ ਉਵੇਂ ਨਹੀਂ, ਕੋਈ ਇੰਡਸਟਰੀ ਵਾਲਾ ਚੱਕ ਕੇ ਲੈ ਗਿਆ ਜਿੱਥੇ ਗਾਣੇ ਗੂਣੇ ਗਾਏ ਗੂਏ ਜਾਂਦੇ ਆ, ਠੀਕ ਹੈ।
ਹੁਣ ਜਾਵਾਂ?
ਜਾਣਾ ਕਿਵੇਂ ਕਰੀਏ ਰਾਂਝੇ?
ਨਹੀਂ, ਨਹੀਂ, ਹਲੇ ਇੱਕ ਹੋਰ।
ਇੱਕ ਟੱਪਾ, ਇੱਕ ਟੱਪਾ ਸੁਣਾ। ਹਾਂ, ਇੱਕ ਠੰਡਾ ਜਿਹਾ ਸੁਣਾ ਦੇ। ਇਹ ਤਾਂ ਲੋਕ ਤੱਤ ਸੁਣਾਇਆ ਤੂੰ, ਇੱਕ ਠੰਡਾ ਜਿਹਾ ਸੁਣਾ ਦੇ।
ਓ ਯਾਰ, ਬਸ ਯਾਰ।
ਬਸ ਰਾਂਝੇ, ਚੱਕ।
ਮੈਂ ਜਾਣ ਨਹੀਂ ਦੇਣਾ, ਮੈਂ ਤਾਂ ਤਾਂ ਹੀ ਇੱਧਰ ਖੜਾ ਵੀ।
ਹਾਂ, ਜੇ ਤੂੰ ਐਂ ਜਾ ਵੜਿਆ ਤਾਂ ਬਸ। ਇੱਕ ਹੋਰ ਸੁਣਾ ਦੇ ਰਾਂਝੇ।
ਮੈਂ ਪੂਰਾ ਜੱਫ ਪਾ ਕੇ ਖੜਾ ਜੀ ਇੱਧਰ। ਟੈਨਸ਼ਨ ਫਰੀ ਹੋ ਜਾ, ਬੰਦਾ ਨਹੀਂ ਜਾਂਦਾ ਕਿਤੇ।
ਜੇ ਬਈ ਤੂੰ ਨਾ ਸੁਣਾਇਆ ਗਾਣਾ ਚੱਜ ਦਾ, ਭਾਵੇਂ ਇੱਕ ਪੈਰਾ ਸੁਣਾ ਦੇ ਟਕਾ ਕੇ।
ਕਿਹੜਾ ਸੁਣਨਾ ਰਾਂਝੇ, ਤੂੰ ਦੱਸ ਦੇ।
ਬਸ ਜਿਹੜਾ ਮਰਜ਼ੀ ਸੁਣਾ ਦੇ, ਪਰ ਰੂਹ ਖੁਸ਼ ਕਰ ਦੇ।
ਹਾਂ, ਰੂਹ ਖੁਸ਼ ਕਰ ਦੇ, ਵੇਖਣ ਵਾਲਿਆਂ ਦੀ ਰੂਹ ਖੁਸ਼ ਹੋ ਜੇ ਵੀ ਕਿਆ ਬਾਤ ਆ, ਸਿਰਾ ਲਾਤਾ। ਇਹ ਤੋਂ ਬਾਅਦ ਆਪਾਂ ਤੇਰਾ ਜਿਹੜਾ ਹੈਗਾ ਇੱਕ ਲੰਮਾ ਗਾਣਾ ਪਾਵਾਂਗੇ, ਠੀਕ ਹੈ, ਜਿਹੜਾ ਕੱਲੀ ਆਪਾਂ ਜਿਵੇਂ ਹੁਣ ਤਾਂ ਆਪਾਂ ਇੰਟਰਵਿਊ ਟਾਈਪ, ਜਿਵੇਂ ਤੂੰ ਧੱਕੇ ਨਾਲ ਤੇਰੇ ਤੋਂ ਗਾਣਾ ਗਵਾਈ ਜਾਂਦੇ ਆ ਨਾ, ਤੇ ਅਗਲੀ ਵਾਰੀ ਤੇਰੇ ਇਕੱਲੇ ਦਾ ਗਾਣਾ ਗਾਵਾਂਗੇ, ਜਿਹੜਾ ਲੋਕੀ ਇੰਨਾ ਕੁ ਜ਼ਿਆਦਾ ਸ਼ੇਅਰ ਕਰਨਗੇ ਵੀ ਤੂੰ ਆਖੇਂਗਾ ਵੀ ਕਿਆ ਬਾਤ ਆ, ਵੀ ਤੁਹਾਡੇ ਪੇਜ ਤੇ ਵੀ ਵੀਡੀਓ ਚੱਲਦੀ ਆ।
ਸੈਡ ਸੁਣਾਵਾਂ?
ਸੈਡ ਨਹੀਂ, ਨਾ, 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 ਨੈਗੇਟਿਵ।
ਜਿਹੜਾ ਮਰਜ਼ੀ।
ਹਾਂ, ਨੈਗੇਟਿਵ ਗੱਲ ਨਹੀਂ ਕਰਨੀ ਅਸੀਂ। ਹਾਂ, ਅਸੀਂ ਨੈਗੇਟਿਵ ਵਾਲੇ ਪਾਸੇ ਤਾਂ ਜਾਣਾ ਹੀ ਨਹੀਂ, ਸੈਡ ਨਹੀਂ ਗਾਣਾ ਸੁਣਾਉਣਾ। ਕੋਈ ਚੱਕਵਾਂ ਜਿਹਾ ਸੁਣਾ ਅੱਜ ਦੇ ਹਾਲਾਤਾਂ ਦੇ ਮੁਤਾਬਕ, ਠੀਕ ਹੈ?
ਸੁਣ ਫਿਰ ਯਾਰ।
ਸੁਣਾ ਫਿਰ।
ਕਹਿੰਦਾ ਪੰਜਾਬ ਤੇ ਹੀ ਗਾਣਾ, ਕਹਿੰਦਾ, ਤੜਕੇ ਹੀ ਕੰਨੀਂ ਪੈਂਦੇ ਬਾਣੀ ਆਲੇ ਵਾਕ ਨੀ, ਚਾਹ ਆਉਂਦੀ ਭਰ ਕੇ ਸਟੀਲ ਦਾ ਗਲਾਸ ਨੀ। ਖੇਤ ਗੇੜਾ ਲਾ ਲਈਏ ਨੀ, ਮਾਣਕ ਨੂੰ ਗਾ ਲਈਏ, ਬੈਠ ਸਾਂਝੇ ਟੱਬਰ ਚ ਰੋਟੀ ਕੁੜੇ ਖਾ ਲਈਏ। ਧੂਣੀ ਉੱਤੇ ਲੰਘਦੇ ਆ ਸਾਡੇ ਪੋਹ ਮਾਘ ਨੀ, ਨਾਣਾ ਬਿੱਲੋ ਸਾਤੋਂ ਛੱਡ ਹੋਣਾ ਨਾ ਪੰਜਾਬ ਨੀ, ਨਾਣਾ ਬਿੱਲੋ ਸਾਤੋਂ ਛੱਡ ਹੋਣਾ ਨਾ ਪੰਜਾਬ ਨੀ, ਨਾਣਾ ਬਿੱਲੋ ਸਾਤੋਂ ਛੱਡ ਹੋਣਾ ਨਾ ਪੰਜਾਬ ਨੀ।
ਜੇ ਕਿਤੇ ਇਹ ਤੇਰਾ ਗਾਣਾ ਕੈਨੇਡਾ ਬੈਠਾ, ਬਾਹਰ ਬੈਠੇ ਮੁੰਡਿਆਂ ਨੇ ਸੁਣ ਲਿਆ ਨਾ, ਉਹਨਾਂ ਨੇ ਤੈਨੂੰ ਵੀਡੀਓ ਕਾਲ ਲਾ ਕੇ ਸਪੈਸ਼ਲ ਗੱਲ ਕਹਿਣੀ ਹੈ ਵੀ ਆਹ ਗਾਣਾ ਸੁਣਾ ਦੇ। ਠੀਕ ਹੈ ਨਾ? ਬਹੁਤ ਸੋਹਣਾ ਗਾਣਾ ਯਾਰ, ਵਾਕਈ ਯਾਰ। ਮੈਂ ਨਾ ਇੱਕ ਵਾਰੀ ਦੁਬਾਰਾ ਫੇਰ ਸੁਣਾ ਦੇ, ਕਿਉਂਕਿ ਵੀਡੀਓ ਦੇ ਵਿੱਚ ਨਾ ਜੀ ਕਰਦਾ ਵਾਰ-ਵਾਰ, ਉਹ ਨਹੀਂ ਬੈਕ ਕਰਕੇ ਦੇਖਣਗੇ। ਜੇ ਤੂੰ ਇੱਕ ਵਾਰੀ ਫੇਰ ਟੱਪਾ ਜਿਹਾ ਸੁਣਾ ਦੇਂਗਾ ਨਾ, ਸਵਾਦ ਜਿਹਾ ਆ ਜਾਊਗਾ। ਸੁਣਾ ਦੇ।
ਤੜਕੇ ਹੀ ਕੰਨੀਂ ਪੈਂਦੇ ਬਾਣੀ ਆਲੇ ਵਾਕ ਨੀ, ਚਾਹ ਆਉਂਦੀ ਭਰ ਕੇ ਸਟੀਲ ਦਾ ਗਲਾਸ ਨੀ। ਖੇਤ ਗੇੜਾ ਲਾ ਲਈਏ ਨੀ, ਮਾਣਕ ਨੂੰ ਗਾ ਲਈਏ, ਬੈਠ ਸਾਂਝੇ ਟੱਬਰ ਚ ਰੋਟੀ ਕੁੜੇ ਖਾ ਲਈਏ। ਧੂਣੀ ਉੱਤੇ ਲੰਘਦੇ ਆ ਸਾਡੇ ਪੋਹ ਬਾਗ ਨੀ, ਨਾਣਾ ਬਿੱਲੋ ਸਾਤੋਂ ਛੱਡ ਹੋਣਾ ਨਾ ਪੰਜਾਬ ਨੀ, ਨਾਣਾ ਬਿੱਲੋ ਸਾਤੋਂ ਛੱਡ ਹੋਣਾ ਨਾ ਪੰਜਾਬ ਨੀ, ਨਾਣਾ ਬਿੱਲੋ ਸਾਤੋਂ ਛੱਡ ਹੋਣਾ ਨਾ ਪੰਜਾਬ ਨੀ।
ਰਾਂਝੇ, ਛੱਡ ਦਈਏ?
ਹੁਣ ਜਾਣ ਦਿਓ ਯਾਰ।
ਹੈਂ?
ਹੁਣ ਰੂਹ ਖੁਸ਼ ਕਰਤੀ ਬਾਈ ਨੇ, ਹੁਣ ਜਾ ਸਕਦਾ ਬਾਈ।
ਧੰਨਵਾਦ ਭਰਾ ਮੇਰੋ, ਤੁਸੀਂ ਸ਼ੇਅਰ ਕਰ ਦਿਓ ਦੱਬ ਕੇ, ਠੀਕ ਹੈ? ਚਾਹ ਪੀਣੀ ਹੈ?
ਧੰਨਵਾਦ ਬਾਈ, ਖਹਿੜਾ ਛੱਡ ਦਿਓ।
ਖਹਿੜਾ ਛੱਡ ਦਈਏ। ਲਓ ਜੀ, ਖਹਿੜਾ ਛੱਡਤਾ ਆਪਾਂ, ਇਹਦਾ ਗਾਣਾ ਸੁਣ ਲਿਆ ਗਾ, ਠੀਕ ਹੈ? ਤੇ ਤੁਸੀਂ ਦੱਬ ਕੇ ਸ਼ੇਅਰ ਕਰ ਦਿਓ, ਮੁੰਡੇ ਨੂੰ ਪਤਾ ਲੱਗ ਜੇ ਵੀ ਵੀਡੀਓ ਪਾਈ ਸੀਗੀ, ਠੀਕ ਹੈ? ਇਸੇ ਤਰ੍ਹਾਂ ਜੁੜੇ ਰਹੋ ਤੁਸੀਂ ramansodhi ਦੇ ਪੇਜ ਨਾਲ। Thank you.